ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਅੜਤਾਲੀ ਗਾਵਾਂ ਵਿਕਾਊ, ਵੱਡੀਆਂ ਫਾਰਮ ਵਾਲੀਆਂ ਵੀਰੇ, ਅੜਤਾਲੀ ਗਾਵਾਂ ਵਿਕਾਊ। H F Jersey, Sahiwal, coffee cross, Ayrshire, Girolando ਆਦ ਹਰ ਤਰ੍ਹਾਂ ਨਸਲ ਦੀਆਂ ਵੀਰੇ ਅੜਤਾਲੀ ਗਾਵਾਂ ਵਿਕਾਊ। ਕੱਲਾ ਕੱਲਾ ਕਰਕੇ ਨਗ ਵੇਚਾਂਗੇ ਜੀ। ਤੋਕੜ ਬਹਿਣਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਚੀਆਂ ਵੀਰ ਫੋਨ ਨਾ ਲਾਵੇ। ਹਾਂਜੀ ਵੀਰੇ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ Chhiniwal Kalan, ਵੱਡਾ ਸੀਨੀ ਵਾਲਾ ਜਿਹੜਾ ਫਾਰਮ ਆ, Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਨਾਲੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾਗਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾਗਾ। ਕਨੈਕਟ ਨੰਬਰ ਨੋਟ ਕਰ ਲਓ, ਕਨੈਕਟ ਨੰਬਰ ਵੀਰੇ ਨੋਟ ਕਰ ਲਓ, ਛੇ ਦੋ ਅੱਠ ਜ਼ੀਰੋ ਸੱਤ ਇੱਕ ਤਿੰਨ ਨੌਂ ਚਾਰ ਚਾਰ, ਛੇ ਦੋ ਅੱਠ ਜ਼ੀਰੋ ਸੱਤ ਇੱਕ ਤਿੰਨ ਨੌਂ ਚਾਰ ਚਾਰ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ WhatsApp ਤੇ ਮੈਨੂੰ ਕੋਈ ਵੀ ਮੈਸੇਜ ਕਰਦਾਗਾ, ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਆ ਜਾਂਦੀ ਆ, ਉਹ ਤੇ ਟੱਚ ਕਰਕੇ ਅੱਜ ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਆਊਗੀ। ਜਿਹੜਾ ਵੀਰੇ ਆਪਾਂ ਮਾਲ ਵੇਚਣਾ ਦੀ ਤਰੀਕ ਨੋਟ ਕਰ ਲਓ, ਇਹ ਉਨੱਤੀ ਤਰੀਕ ਨੂੰ ਵੀਰੇ ਅੱਜ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਸ਼ਾਮੀ ਅੱਜ ਲੋਡ ਹੋ ਜੂਗੀ। ਕੱਲ ਨੂੰ ਤੀਹ ਤਰੀਕ ਨੂੰ ਵੀਰੇ ਮਾਲ ਆਪਣਾ ਰੈਸਟ ਕਰੂਗਾ। ਇਹ ਵੀਰੇ ਇਕੱਤੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਇਕੱਤੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਮੰਗਲਵਾਰ ਬਣਦਾਗਾ, ਜਾਣੀ ਦੀ ਪਰਸੋਂ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਸਵੇਰ ਅੱਠ ਵਜੇ ਸੌਦਾ ਚਾਲੂ ਕਰ ਦਿਆਂਗੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ ਜੀ। ਦੁਪਹਿਰ ਦੇ ਦੋ ਵਜੇ ਤੱਕ ਵੀਰੇ ਕਰਮਾਂ ਵਾਲਿਆਂ ਦੇ ਆਪਣੇ ਸੌਦੇ ਚੱਲਣਗੇ। ਬਾਕੀ ਲਿਆਓ ਕੱਢੋ ਵੀਰੇ, ਥੋੜੀ ਵੀਡੀਓ ਲੰਮੀ ਹੋ ਜੂਗੀ। ਜਿਹੜਾ ਵੀਰੇ ਆਪਾਂ ਲਾਟ ਵੇਚ ਰਹੇ ਆਂਗੇ, ਇਹ ਦੋ ਹਜ਼ਾਰ ਚੌਵੀ ਜਿਹੜਾ ਸਾਲ ਵੀਰੇ ਲੰਘ ਜਾ ਰਿਹਾ ਹੈਗਾ, ਇਹਦਾ ਵੀਰੇ ਸਾਲ ਭਰ ਦਾ ਇਹ ਰਿਜ਼ਲਟ ਹੋਊਗਾ ਜੀ। ਇਸ ਸਾਲ ਦੇ ਵਿੱਚ ਵੀਰੇ ਅਸੀਂ ਕੀ ਕਮਾਇਆ, ਕੀ ਖੱਟਿਆ, ਕੀ ਸਿੱਖਿਆ, ਕੀ ਸਿੱਖਣ ਵਾਲਾ ਬਾਕੀ ਰਹਿ ਗਿਆ। ਇਹ ਲਾਟ ਦੇ ਵਿੱਚ ਵੀਰੇ ਅੜਤਾਲੀ ਨਗ ਨੇ ਵੀਰ ਜੀ, ਚਾਲੀ ਨਗ ਕੈਮਰੇ ਸਾਹਮਣੇ ਹੋਣਗੇ, ਅੱਠ ਨਗ ਵੀਰੇ ਸ਼ਾਮ ਤੱਕ ਹੋਰ ਆ ਜਾਣਗੇ। ਇਹ ਮਾਲ ਵੀਰੇ ਚਾਹੇ ਸਾਹਮਣੇ ਭਾਅ ਦੇ ਵਿੱਚ ਕਿਉਂ ਨਾ ਵੇਚਣਾ ਪਵੇ, ਪਰ ਬਾਈ ਜੀ ਮਾਲ ਸਾਰਾ ਵੇਚਣ ਦਾ ਅਸੀਂ ਟੀਚਾ ਰੱਖਿਆਗਾ ਵੀਰੇ। ਤੇ ਬੈੜਾਂ ਵੀਰੇ ਸਾਰੀਆਂ ਕੁਆਲਿਟੀਦਾਰ ਖਰੀਦੀਆਂ ਨੇ ਤੇ ਕੱਲੀ ਕੱਲੀ ਬੈੜ ਤੇ ਵੀਰੇ ਸਮਾਂ ਲਾ ਕੇ ਬਾਈ ਜੀ ਦਿਨ ਤੋਂ ਰਾਤ ਇੱਕ ਕਰਕੇ ਮਾਲ ਖਰੀਦਿਆਗਾ। ਇਹ ਜਿਹੜਾ ਜੋੜਾਗਾ ਵੀਰੇ, ਆਹ ਬੈੜ ਥੋੜੀ ਜਿਹੀ ਜਰਸੀ ਦੇ ਵਿੱਚ ਕ੍ਰਾਸ ਆ ਗਈ, ਪਰ ਦੇਖੋ ਵੀਰੇ ਥਣ ਲੇਵੇ ਤੇ ਮਰਵਾ ਦਿਓ, ਥਣ ਲੇਵੇ ਤੇ ਮਰਵਾ ਦਿਓ ਬਾਈ ਜੀ। ਕੁਆਲਿਟੀ ਵੀਰੇ, ਬੱਚਾ ਇਹ ਵੀ ਵੀਹ ਕਿਲੋ ਵਾਲਾ ਵੀਰੇ ਨਿਕਲੂਗਾ। ਜਿਹੜੀ ਉਹ ਬੈੜ ਆ ਬਾਈ ਜੀ ਜਰਸੀ ਦੀ, ਉਹ ਸੂਈ ਸਵਾਈ ਆ, ਦੂਜਾ ਸੂਆ ਵੀਰੇ, ਛੇ ਦੰਦ ਆ ਗਈ। ਉਹ ਬੱਚੇ ਥੱਲੇ ਵੀਰੇ ਹੁਣ ਹੋਊਗਾ ਇਸ ਵਕਤ ਉੱਨੀ ਕਿਲੋ ਦੁੱਧ, ਵੀਹ ਕਿਲੋ ਦੇ ਲਵੇ ਹੋਊਗਾ ਵੀਰੇ, ਅਠਾਰਾਂ ਤੋਂ ਉੱਨੀ ਕਿਲੋ ਹੋਊਗਾ। ਤੇ ਇਸ ਤਰ੍ਹਾਂ ਦਾ ਬਾਈ ਜੀ ਮਾਲ ਹੈਗਾਗਾ। ਬਾਕੀ ਲਿਆਓ ਵੀਰੇ, ਕੱਢ ਲਿਆਓ ਬੱਸੀ ਆ, ਕੱਢੋ ਜੀ।
ਸੋ ਬੈੜਾਂ ਵਗੈਰਾ ਦੇਖ ਸਕਦੇ ਹੋ, ਕੱਲੇ ਕੱਲੇ ਪੀਸ ਦੀ ਮੰਨ ਕੇ ਚਲੋ ਵੀ ਫੁੱਲ ਇਨਫੋਰਮੇਸ਼ਨ। ਜਿਹੜੀਆਂ ਬੈੜਾਂ ਦਾ ਵੀਰ ਨੂੰ ਮੰਨ ਕੇ ਚਲੋ ਫਾਰਮ ਦੇ ਵਿੱਚੋਂ ਪਰਚੇਸ ਕੀਤੀਆਂ ਹੋਈਆਂ, ਲਿਖਤੀ ਰੂਪ ਦੇ ਵਿੱਚ ਬਾਇਓਡਾਟਾ ਤੁਹਾਨੂੰ ਮਿਲੂਗਾ। ਸਾਹਮਣੇ ਸਕਰੀਨ ਤੇ ਜਿੱਦਾਂ ਆਪਾਂ ਹਿਫਰ ਦੇਖਦੇ ਪਏ ਆ, ਇਹ ਬਾਈ ਜੀ ਸੂਈ ਸਵਾਈ ਆ?
ਬਾਈ ਜੀ ਸੂਈ ਸਵਾਈ ਆ, ਅਠਾਈ ਕਿਲੋ, ਅਠਾਈ ਕਿਲੋ ਦੁੱਧ ਕੰਡੇ ਦਾ ਰੈਡੀ ਆ। ਆਹ ਦੇਖ ਸਕਦੇ ਹੋ ਲੇਵੇ ਤੇ ਵੀਰੇ ਨਾੜਾ, ਮੂੰਹ ਦੇ ਵਿੱਚੋਂ ਚਾਰ ਦੰਦ ਦਾ ਬਿਲਕੁਲ ਨਿੱਕਾ ਮੂੰਹ ਆ ਕਰਮ ਵਾਲੀ ਦਾ। ਤੋੜ ਦੋ ਸਰਪੰਚ ਸਾਹਿਬ। ਇਹਦੇ ਥੱਲੇ ਅਠਾਈ ਕਿਲੋ ਵੀਰੇ ਰੈਡੀ ਆ ਦੁੱਧ ਕੰਡੇ ਦਾ ਤੋਲ।
ਅਠਾਈ।
ਵੀਰ ਕੰਡਾ ਆਪਦਾ ਨਾਲ ਲਿਆ ਸਕਦੇ ਆ, ਇੱਕ ਟਾਈਮ ਖਾਲੀ ਕਰਕੇ ਦੋ ਟਾਈਮ ਤੋਲ ਕੇ ਲਿਜਾ ਸਕਦੇ ਆ। ਇਹਦੇ ਵਿੱਚ ਵੀ ਵੀਰੇ ਕੋਈ ਉਹ ਨਹੀਂ ਹੈਗਾ ਆਪਣੇ ਕੋਲੋਂ।
ਸੋ ਵੀਰੋ, ਨਾੜਾਂ ਵਗੈਰਾ ਦੇਖ ਸਕਦੇ ਹੋ, ਮੋਟੀਆਂ ਮੋਟੀਆਂ ਨਾੜਾਂ, ਮਿਲਕ ਵੇਨਸ ਵਗੈਰਾ ਤੇ ਪਤਲੀ ਸਕਿਨ ਦੇ ਵਿੱਚ ਅਠਾਈ ਲੀਟਰ ਦੁੱਧ ਨੈਟ ਮੈਨ ਵਾਲਾ ਹਾਜ਼ਰ ਆ। ਅੱਗੇ ਜਿਹੜੀ ਆਪਾਂ ਨਾਲ ਹਿਫਰ ਦੇਖੀ ਜਾਂਦੇ ਐਚ ਐਫ ਦੀ,
ਇਹ ਵੀਰੇ ਜਿਹੜਾ ਬੱਚਾ ਹੈਗਾ ਬਾਈ ਜੀ, ਇਹ ਵੀ ਜਾਣੀ ਚਾਰ ਦੰਦ ਹੈਗਾਗਾ। ਥੋੜੀਆਂ ਜਿਹੜੀਆਂ ਭੱਜਦੀਆਂ ਵੀਰੇ ਖਾਰ ਇਹ ਫਾਰਮ ਦੇ ਵਿੱਚੋਂ ਖੁੱਲੀਆਂ ਆਈਆਂ ਨੇ। ਸੈਂਤੀ ਨਗਾਂ ਦੇ ਵੀਰੇ ਸਾਨੂੰ ਬਾਇਓਡਾਟਾ ਮੂੰਹ ਜਵਾਨੀ ਲਿਖਤੀ ਰੂਪ ਦੇ ਵਿੱਚ ਮਿਲਿਆਗਾ, ਉਹ ਆਪਾਂ ਵੀਰਾਂ ਨੂੰ ਲਿਖਤੀ ਰੂਪ ਦੇ ਵਿੱਚ ਦੇਵਾਂਗੇ, ਜਿਹਦੇ ਵਿੱਚ ਵੀਰੇ ਬਾਈ ਵਹਿੜਾਂ ਪਹਿਲਾ ਸੂਆ ਹੈਗੀਆਂ ਨੇ, ਖੀਰੀਆਂ, ਦੋਂਦੀਆਂ, ਚੌਗੀਆਂ। ਜਿਹੜਾ ਇਹ ਬੱਚਾਗਾ, ਇਹਦੇ ਥੱਲੇ ਵੀਰੇ ਦੁੱਧ ਹੋਊਗਾ ਤੇਤੀ ਤੋਂ ਚੌਂਤੀ ਕਿਲੋ, ਇਸ ਵਕਤ ਰੈਡੀ ਆ ਕੰਡੇ ਦਾ ਵੀਰੇ। ਇਹਨੂੰ ਸੂਈ ਨੂੰ ਛੇਵਾਂ ਦਿਨ ਹੋ ਗਿਆ ਅੱਜ ਵੀਰ ਜੀ। ਦੁੱਧ ਬੱਚਾ ਜਾਣੀ ਦੀ ਇਹ ਪਰਸੋਂ ਤੱਕ ਵੀਰੇ ਪੈਂਤੀ ਕਿਲੋ ਦੇ ਲਵੇ ਤਵੇ ਹੋ ਜਾਣਾ ਕਰਮ ਵਾਲੀ ਨੇ ਇਹਨੇ।
ਪੈਂਤੀ ਕਿਲੋ ਦੁੱਧ ਦਿੰਦਾ ਬੈਠ ਦਮ ਰੱਖਦੀ ਆ, ਸੂਈ ਸਵਾਈ ਆ ਜਮਾ। ਤੇ
ਬਿਲਕੁਲ ਵੀਰੇ, ਤੇਤੀ ਚੌਂਤੀ ਕਿਲੋ ਦਾ ਰੈਡੀ ਆ ਇਸ ਵਕਤ। ਕੋਈ ਵੀ ਵੀਰ ਕੰਡਾ ਆਪਦਾ ਨਾਲ ਲਿਆ ਸਕਦਾ, ਇਹ ਨਹੀਂ ਵੀ ਵਪਾਰੀਆਂ ਵਾਂਗੂ ਆਪਾਂ ਗੱਭਣ ਵੇਚਣੀਆਂ ਨੇ ਜਾਂ ਜੀਭ ਦਾ ਦੁੱਧ ਵੇਚਣਾਗਾ ਜੀ।
ਤੇ ਜਿਹੜੀ ਨਾਲ ਵੱਛੀ ਆਪਾਂ ਦੇਖੀ ਜਾਂਦੇ ਆ ਜੀ,
ਵੀਰੇ ਬਿਲਕੁਲ ਖੀਰਾ ਬੱਚਾ, ਬਿਲਕੁਲ ਖੀਰਾ ਬੱਚਾ ਬਾਈ ਜੀ। ਜਿਹੜੇ ਵੀਰਾਂ ਨੇ ਬਰੀਡ ਤੇ ਕੰਮ ਕਰਨਾ ਵੀਰ ਜੀ, ਉਹਨਾਂ ਨੂੰ ਇਹ ਨਹੀਂ ਗੱਲ ਵੀ ਦਸ ਸਾਲ ਸੰਘਰਸ਼ ਕਰਨ ਦੀ ਲੋੜ ਪਊਗੀ। ਇਹੋ ਜਿਹੇ ਬੱਚੇ ਵੀਰੇ ਘਰ ਦਾ ਸ਼ਿੰਗਾਰ, ਫਾਰਮ ਦਾ ਸ਼ਿੰਗਾਰ ਵੀਰੇ। ਕਰਮ ਵਾਲੇ ਬਾਈ ਜੀ ਗਾਈਆਂ ਦਾ ਪੋਤਾ ਦੇਖ ਸਕਦੇ ਹੋ, ਐਂਡੀ ਠੰਡੀ ਸੀਲ ਆ ਵੀਰੇ, ਜਿਵੇਂ ਮਰਜ਼ੀ ਵੀਰੇ ਤੁਹਾਨੂੰ ਹੱਥ ਲਾਈ ਚੱਲੋ, ਕੋਈ ਵੀਰੇ ਵਾਸਤਾ ਨਹੀਂ।
ਅੱਗੇ ਪਿੱਛੇ ਦਾ ਹਵਾਨਾ ਫਿਟਿੰਗ।
ਆ ਦੇਖੋ, ਆਹ ਦੇਖੋ, ਐ ਬਹਿ ਜਾਓ ਵੀਰੇ, ਲਓ ਲਓ ਵੀਰ ਜੀ। ਇਹ ਬੱਚੇ ਵੀਰੇ ਇਹ ਜਾਣੀ ਦੀ ਜਿਹੜੇ ਕਰਮ ਵਾਲੀਆਂ ਵੀਰੇ ਪਰੀਆਂ ਹੁੰਦੀਆਂ ਨੇ, ਪਰੀਆਂ। ਇਹ ਬਾਈ ਜੀ ਤਾਰਦਿਆਂ ਦੀਆਂ ਨੇ, ਇਹ ਕਹਿੰਦੀਆਂ ਸਾਡੇ ਵਿੱਚ ਤੁਸੀਂ ਆਓ ਤੇ ਤੁਹਾਡੀ ਵੀਰੇ ਜੇਬ ਅਸੀਂ ਭਰ ਕੇ ਰੱਖਾਂਗੀਆਂ। ਜੇ ਵੀਰੇ ਆਪਾਂ ਬੰਨ ਲਈ ਤੇ ਇਹਨਾਂ ਦੀ ਸਾਰ ਨਹੀਂ ਪੁੱਛਣੀ, ਫਿਰ ਤੁਹਾਨੂੰ ਪਤਾ ਵੀਰੇ ਉਹ ਕਿੱਤਾ ਬਹੁਤ ਜ਼ਿਆਦਾ ਚਿਰ ਨਹੀਂ ਚੱਲਦੇ ਹੁੰਦੇਗੇ। ਇਸ ਤਰ੍ਹਾਂ ਦਾ ਕਿਸੇ ਵੀਰ ਨੇ ਨਾ ਖਰੀਦਣਾ ਹੋਵੇ ਖੀਰਾ ਬੱਚਾ, ਜਿਹੜਾ ਰੇਟ ਆ ਵੀਰੇ ਆਪਾਂ ਸ਼ੁਰੂ ਚ ਹੀ ਦੱਸ ਦਿੰਦੇ ਆ ਆਪਣਾ ਵੀਰੇ ਸੱਠ ਹਜ਼ਾਰ ਤੋਂ ਚੱਲ ਪੂਗਾ, ਪੈਂਹਠ ਸੱਤਰ ਪਝੱਤਰ ਉੱਪਰ ਨੂੰ ਜਾਂਦਾ ਜਾਂਦਾ ਵੀਰੇ ਡੇਢ ਲੱਖ ਤੱਕ ਚਲਿਆ ਜਾਊਗਾ। ਸਾਡੇ ਫਾਰਮ ਤੇ ਆਉਣਾ ਵੀਰੇ, ਤੁਹਾਡੇ ਕੋਲ ਦੋ ਦਿਨ ਟਾਈਮ ਹੈਗਾ, ਬਾਹਰੋਂ ਆਪਦਾ ਬਾਈ ਜੀ ਰੇਟ ਲਾਜ਼ਮੀ ਪਤਾ ਕਰ ਲਓ। ਤੁਹਾਨੂੰ ਵੀਰੇ ਕੱਲੇ ਕੱਲੇ ਨਗ ਦੇ ਵਿੱਚ ਵੀਹ ਤੋਂ ਪੱਚੀ ਹਜ਼ਾਰ ਦਾ ਵੀਰੇ ਰੇਟ ਦੇ ਵਿੱਚ ਅੰਤਰ ਮਿਲੂਗਾ ਜੀ। ਲਿਆਓ ਵੀਰੇ ਬੂਟੇ ਵੀਰ ਕੱਢੋ।
ਸੋ ਵੀਰੋ, ਦੋਂਦੀਆਂ ਖੀਰੀਆਂ ਵੱਛੀਆਂ ਆਪਾਂ ਤੁਹਾਨੂੰ ਦਿਖਾਉਣੇ ਪਏ ਆ, ਜਿਨ੍ਹਾਂ ਤੇ ਜਾ ਕੇ ਤੁਸੀਂ ਮੰਨ ਕੇ ਚੱਲੋ ਆਪਦੀ ਮਨਪਸੰਦ ਦਾ ਅਗਲੇ ਸੂਏ ਦੇ ਵਿੱਚ ਸੈਕਸਡ ਸੀਮਨ ਲਵਾ ਕੇ ਮੇਲੇ ਵਾਲੇ ਸੁਪਨੇ ਆਪਾਂ ਪੂਰੇ ਕਰ ਸਕਦੇ ਆ। ਇਹ ਨਹੀਂ ਗੱਲ ਵੀ ਆਪਾਂ ਇੱਕ ਵੱਛੀ ਲੈ ਲਈ, ਜਿਵੇਂ ਕਹਿੰਦੇ ਚੌਥੀ ਵਾਰ ਚ ਬਰੀਡ ਤਿਆਰ ਹੁੰਦੀ ਆ, ਸੁਧਰੀ ਹੋਈ ਬਰੀਡ ਦੀਆਂ ਵੱਛੀਆਂ ਤੁਹਾਨੂੰ ਦਿਖਾਉਣੇ ਪਏ ਆ। ਸਾਹਮਣੇ ਬੈੜ ਤੁਰਦੀ ਦੇਖੋ, ਜਮਾ ਚੰਗੀ ਰਾਜੀ ਸਮੀ ਪਲੀ ਵੀ ਫੁੱਲ ਬਰੀਡ ਦੇ ਵਿੱਚ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਇਹ ਬਾਈ ਜੀ ਦਿਨ ਕਹਿ ਕੇ ਕੱਢਦੀ ਹੈਗੀ?
ਵੀਰੇ ਦਸ ਦਿਨ ਬੱਚਾ ਲੈ ਜਾਊਗਾ। ਕ੍ਰਾਸ ਦੇ ਵਿੱਚ ਥੋੜੀ ਜੀ ਬੈੜ ਹੈਗੀ ਆ, ਵੱਡੇ ਕੱਦ ਬੇਲ ਦੇ ਵਿੱਚ ਆ, ਪਰ ਦੁੱਧ ਵਾਲੇ ਪੱਖ ਤੋਂ ਵੀਰੇ ਚੰਗੀ ਰਹਿ ਜੂਗੀ। ਕਿਸੇ ਵੀ ਵੀਰ ਨੇ ਸਾਡੇ ਨਾਲ ਸੌਦਾ ਲਾ ਲੇ, ਸੂਈ ਤੋਂ ਵਹਿੜ ਲਿਜਾਣੀ ਆ, ਸੂਈ ਤੋਂ ਵੀ ਲਿਜਾ ਸਕਦਾਗਾ। ਜਿਹੜਾ ਵੀਰੇ ਅਗਲਾ ਕਹਿੰਦਾ Chhiniwal Kalan Dairy Farm ਤੇ ਬਾਈ ਜੀ ਚਾਲੀ ਪੰਜਾਹ ਗਾਈਆਂ ਚਾਰ ਘੰਟਿਆਂ ਦੇ ਵਿੱਚ ਵੇਚ ਕੇ ਹੋ ਗਿਆ। ਵੀਰੇ ਕੱਲੀ ਕੱਲੀ ਗਾਂ ਤੇ ਕੈਮਰਾ ਮਰਵਾ ਦਿਓ ਜੀ, ਕੱਲੀ ਕੱਲੀ ਗਾਂ ਵੀਰੇ ਆਪਦੇ ਮੂੰਹੋਂ ਬੋਲੂਗੀ, ਸਾਨੂੰ ਦੱਸਣ ਦੀ ਲੋੜ ਨਹੀਂ ਪੈਣੀਗੀ। ਇਹ ਵੀਰੇ ਇਹੋ ਜਿਹੇ ਜਾਣੀ ਦੀ ਹੀਰੇ ਵਿਕਦੇ ਆ। ਇਹ ਵੀਰੇ ਲੀਲੀਆਂ ਫੀਲੀਆਂ ਨਹੀਂ ਲੱਗਦੀਆਂ Chhiniwal Kalan Dairy Farm ਤੇ। ਜਦੋਂ ਵੀਰੇ ਅਸੀਂ ਗਊ ਖਰੀਦਣ ਜਾਂਦੇ ਆ, ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਉਹ ਪੰਜ ਛੇ ਵੀਰੇ ਜੌਹਰੀ ਸਾਡੇ ਨਾਲ ਹੁੰਦੇ ਆ। ਉਹ ਵੀਰੇ ਫਿਰ ਜਿਹੜੀ ਗਊ ਨੂੰ ਫੜ ਲੈਣ ਬਾਈ ਜੀ ਲੜ ਜਾਏ, ਉਹਨਾਂ ਦੇ ਗਊ ਮਨ ਨੂੰ ਲੜ ਜਾਏ ਵੀਰੇ, ਉਹ ਗਊ ਲਏ ਬਿਨਾਂ ਫਾਰਮ ਦੇ ਵਿੱਚੋਂ ਨਹੀਂ ਨਿਕਲਦੇਗੇ।
ਕਹਿੰਦਾ ਬਾ ਪੂਰੀ ਬਰੀਡ ਵਗੈਰਾ ਮੰਨ ਕੇ ਚੱਲ ਵੀ ਸੋਚ ਸਮਝ ਕੇ ਪਸ਼ੂ ਖਰੀਦਿਆ ਹੁੰਦਾ।
ਹਾਂਜੀ, ਇਹਨੇ ਵੀਰੇ ਹਜੇ ਇੱਕ ਦੰਦ ਭੰਨਿਆਗਾ। ਲੈ ਜਾਓ ਸਰਪੰਚ ਸਾਹਿਬ, ਲੈ ਜਾਓ। ਇਹਨੇ ਵੀਰੇ ਹਜੇ ਇੱਕ ਦੰਦ ਭੰਨਿਆਗਾ। ਸੂਣ ਦੇ ਵਿੱਚ ਵੀਰੇ ਘੱਟੋ ਘੱਟ ਬੱਚਾ ਇਹ ਸੱਤ ਤੋਂ ਅੱਠ ਦਿਨ ਬਾਈ ਜੀ ਬਾਕੀ ਪਏ ਆ। ਬਾਕੀ ਵੀਰੇ ਜਿਆਦੇ ਆਪਾਂ ਸੁਰਖੀ ਪਾਊਡਰ ਨਹੀਂ ਲਾਉਂਦੇ ਕਰਮ ਵਾਲੀਆਂ ਦੇ, ਇਹਨਾਂ ਦੇ ਕਿਸੇ ਮੌਲੀ ਗਾਂ ਦੇ ਵੀਰੇ ਝਾਂਜਰਾਂ ਪਾ ਦਿਆਂਗੇ, ਉਹ ਪਲੂਣ ਵੱਸੀ ਨਹੀਂ ਵੀਰੇ ਬਣ ਜਾਣੀਗੀ, ਕਿਉਂਕਿ ਇਹ ਚੀਜ਼ ਤੇ ਸਾਡੇ ਤੇ ਇਤਰਾਜ਼ ਵੀ ਬਹੁਤ ਹੁੰਦਾਗਾ। ਚਲੋ ਕੋਈ ਗੱਲ ਨਹੀਂ ਵੀਰੇ, ਸੱਚ ਕਹਾਂਗੇ, ਸੱਚ ਬੋਲਣੋਂ ਨਹੀਂ ਡਰਦੇ। ਲਿਆਓ ਬੂਟਾ ਵੀਰ, ਕੱਢੋ ਬਾਹਰ। ਬਾਕੀ ਵੀਰੇ ਰੇਟ ਦੇਖ ਕੇ ਆਓ, ਕਿਉਂ ਸਾਡੀ ਵੀਰੇ ਜਿਹੜੀ ਸਾਲ ਦੀ ਗਾਈਆਂ ਵੇਚਣ ਦੀ ਕਪੈਸਿਟੀ ਆ ਇੱਕੀ ਹਜ਼ਾਰ ਦੀ ਵੀਰੇ, ਨੌ ਹਜ਼ਾਰ ਤੇ ਅੱਠ ਸੌ ਛਿਆਨਵੇਂ ਗਾਈਆਂ ਇਦੋਂ ਪਹਿਲਾਂ ਵਿਕ ਚੁੱਕੀਆਂ ਨੇ ਵੀਰੇ। ਆਹ ਲਾਟ ਬਾਕੀ ਹੈਗਾ, ਨੌ ਹਜ਼ਾਰ ਅੱਠ ਸੌ ਛਿਆਨਵੇਂ ਗਾਈਆਂ ਦਾ ਰਿਕਾਰਡ ਹੈਗਾ ਵੀਰੇ ਸਾਲ ਭਰ ਦਾ। ਜੇ ਤਿੰਨ ਸੌ ਗਊ ਪੰਜਾਬ ਦੇ ਵਿੱਚ ਵੇਚਦੇ ਆ ਨਾ, ਤਾਂ ਚਾਰ ਸੌ ਵੀਰੇ ਅਦਰ ਸਟੇਟ 'ਚ ਭੇਜਣ ਦੀ ਵੀਰੇ ਕਪੈਸਿਟੀ ਰੱਖਦੇ ਆ ਜੀ, ਪ੍ਰਮਾਤਮਾ ਦੀ ਕਿਰਪਾ ਸਦਕਾ।
ਕਹਿੰਦਾ ਬਾਬਾ ਆਲ ਓਵਰ ਇੰਡੀਆ ਦੇ ਵਿੱਚ ਗਾਂ ਆਪਣੀ ਜਾਂਦੀ ਆ,
ਬਿਲਕੁਲ ਜਾਂਦੀ ਆ ਵੀਰੇ, ਜਾਂਦੀ ਰਹੂਗੀ ਪ੍ਰਮਾਤਮਾ ਦੀ ਕਿਰਪਾ ਸਦਕਾ ਜੀ।
ਤੇ ਜਾਂਦੀ ਤਾਂ ਰੇਟ ਜੈਨੂਅਨ ਹੁੰਦਾ।
ਜੈਨੂਨ ਵੀਰੇ, ਉਹ ਤਾਂ ਵੀਰੇ ਕਹਾਵਤ ਪਹਿਲਾਂ ਆ ਗਈ ਵੀਰੇ, ਇੱਕ ਤੋਂ ਇੱਕੀ ਕਰਕੇ ਬਾਈ ਜੀ ਮੋੜੀ ਦੇ ਆ। ਉਹ ਹੁਣ ਸਾਡੇ ਕੋਲੇ ਦੇਖ ਸਕਦੇ ਹੋ ਅੰਕਲ ਜੀ, ਉਧਰ ਮਰਵਾ ਦਿਓ, ਜੰਮੂ ਤੋਂ ਆਏ ਨੇ ਜੀ। ਉਹ ਸੂਬੇਦਾਰ ਸਾਹਿਬ ਨੇ ਵੀਰੇ, ਰਿਟਾਇਰ ਹੋਏ ਨੇ। ਚਾਰ ਬੈੜਾਂ ਸਾਡੇ ਕੋਲੋਂ ਪਹਿਲਾਂ ਲਿਜਾ ਚੁੱਕੇ ਨੇ ਤੇ ਦੋ ਨਗ ਅੱਜ ਲੈ ਕੇ ਜਾਣਗੇ। ਉਹ ਵੀਰੇ ਜੇ ਆਪਾਂ ਜ਼ਬਾਨ ਦੇ ਪੱਕੇ ਆ ਤਾਂ ਬਾਈ ਜੀ ਕੁਛ ਹੈਗਾ ਪੱਲੇ ਤਾਂ ਤਾਈਓ ਗਾਹਕ ਆਉਂਦਾਗਾ। ਉਹ ਵੀਰੇ ਇੱਕ ਤੋਂ ਇੱਕੀ ਕਰਕੇ ਹੀ ਮੋੜੀ ਦਾ। ਜਿਹੜੇ ਗਾਹਕ ਨੂੰ ਵੀਰੇ ਆਪਾਂ ਕੇਰਿਆਂ ਗਾਂ ਦੇਤੀ, ਜੇ ਸਾਡੇ ਫਾਰਮ ਤੇ ਦੁਬਾਰਾ ਨਹੀਂ ਆਉਂਦਾ ਤਾਂ ਸਾਡੇ ਲਈ ਉਹ ਚਿੰਤਾ ਦਾ ਵਿਸ਼ਾ ਬਣ ਜਾਂਦਾ ਵੀ ਕਿੱਥੇ ਸਾਡੇ 'ਚ ਕਮੀ ਆ। ਇਹ ਚੀਜ਼ ਆ
ਉਹ ਦੂਰ ਕਰਨ ਦੀ ਗੱਲ ਆਪਾਂ ਸੋਚਦੇ ਆ ਮਨ ਦੇ ਵਿੱਚ।
ਬਾਈ ਜੀ, ਜਿਹੜਾ ਇਕੱਤੀ ਤਰੀਕ ਦਾ ਲਾਟ ਰੱਖਿਆਗਾ, ਇਹ ਜਿਹੜੀਆਂ ਸਾਡੇ ਵਿੱਚ ਕਮੀਆਂ ਨੇ ਅਸੀਂ ਉਹੀ ਪੂਰੀਆਂ ਕਰਨ ਦੇ ਲਈ ਰੱਖਿਆਗਾ। ਇਹ ਵੀਰੇ ਲਾਟ ਅਸੀਂ ਜਿਹੜਾ ਦੋ ਹਜ਼ਾਰ ਚੌਵੀ ਦਾ ਸਾਰਾ ਰਿਜ਼ਲਟ, ਕੀ ਸਿੱਖਿਆ, ਕੀ ਕਮਾਇਆ, ਕੀ ਖੱਟਿਆ, ਕਿੱਥੇ ਕਮੀ ਰਹਿ ਗਈ ਵੀਰੇ, ਇਹ ਲਾਟ ਦੇ ਵਿੱਚ ਬਾਈ ਜੀ ਅਠਤਾਲੀ ਦੇ ਅਠਤਾਲੀ ਨਗ ਵੇਚਾਂਗੇ ਇਹਨਾਂ ਕਰਮ ਵਾਲੀਆਂ ਪਰੀਆਂ ਦੇ ਵੀਰੇ। ਚਾਹੇ ਸਾਨੂੰ ਸਾਰੇ ਲਾਟ ਦੇ ਵਿੱਚੋਂ ਵੀਰੇ ਪੰਜ ਹਜ਼ਾਰ ਰੁਪਇਆ ਕਮਾਈ ਹੋ ਜਾਏ, ਪਰ ਵੀਰਾਂ ਨੇ ਵੀਰੇ ਇੰਨਾ ਪਿਆਰ ਦਿੱਤਾਗਾ, ਉਹ ਵੀਰਾਂ ਦਾ ਅਸੀਂ ਆਪਦੀਆਂ ਦਿਲ ਦੀਆਂ ਗਹਿਰਾਈਆਂ ਚੋਂ ਬਾਈ ਜੀ ਸ਼ੁਕਰਗੁਜ਼ਾਰ ਆਂਗੇ। ਤਾਂ ਵੀਰ ਇਸੇ ਤਰ੍ਹਾਂ ਸਾਨੂੰ ਪਿਆਰ ਦਿੰਦੇ ਰਹਿਣ ਤੇ ਵੀਰਾਂ ਦੀਆਂ ਉਮੀਦਾਂ ਦੇ ਵੀਰੇ ਦੋ ਹਜ਼ਾਰ ਪੱਚੀ ਦਾ ਸਾਲ ਵੀ ਇਸ ਤਰ੍ਹਾਂ ਦੇ ਨਾਲ ਹੀ ਵੀਰੇ ਆਪਾਂ ਉੱਭਰਾਂਗੇ। ਤੇ ਇਦੋਂ ਵੀਰੇ ਉੱਨੀ ਆ ਤਾਂ ਭਰਾਵਾਂ ਦਾ ਪਿਆਰ ਇਸੇ ਤਰ੍ਹਾਂ ਮਿਲਦਾ ਰਿਹਾ ਤਾਂ ਬਾਈ ਇੱਕੀ ਹੋ ਕੇ ਆਵਾਂਗੇ। ਬਾਈ ਜੀ ਜੱਟ ਦਾ ਪੁੱਤ ਆ, ਕਹਿਣੀ ਤੇ ਕਰਨੀ ਦੇ ਪੱਕੇ ਆ ਵੀਰੇ। ਇਹ ਸਾਡਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਬਾਈ ਜੀ, ਸੈੱਲ ਨਹੀਂ ਲੈਣ ਦੇਣੀ।
ਮੈਂ ਆਪਦੇ ਫਾਦਰ ਸਾਹਿਬ ਦੇ ਨਾਲ ਰਿਹਾ, ਮੈਨੂੰ ਪਤਾ ਸੌ ਦੇ ਨੋਟ ਦੀ ਕਿੰਨੀ ਕੀਮਤ ਆ। ਕਿਉਂਕਿ ਵੀਰੇ ਇਹ ਨਹੀਂ ਗੱਲ ਵੀ ਕੋਈ ਆ ਗਿਆ ਉਹਦੀ ਜੇਬ ਤੇ ਡਾਕਾ ਮਾਰ ਲਓ, ਨਾ ਬਾਈ ਜੀ ਡਾਕਾ ਵੱਜਣ ਦਈਏ। ਤੁਸੀਂ ਪੰਜਾਹ ਲੀਟਰ ਦੇ ਸੁਪਨੇ ਬਾਈ ਜੀ ਦੇਖਣੇ ਆ, ਪੂਰੇ ਕਰਨੇ ਆ, ਤਾਂ ਤੁਹਾਡੇ ਡੇਢ ਲੱਖ ਦੇ ਆਸੇ-ਪਾਸੇ ਦੇ ਵਿੱਚ ਪੂਰੇ ਕਰਕੇ ਦੇਵਾਂਗੇ। ਸਿੱਧਾ ਗੱਡੀ ਚੱਕੋ, Chhiniwal Kalan Dairy Farm ਤੇ ਆਓ। ਪਰ ਇਹ ਚੀਜ਼ ਤੇ ਮੈਨੂੰ ਫੋਨ ਕਾਫੀ ਆਉਣਗੇ, ਕੋਈ ਗੱਲ ਨਹੀਂ ਆਉਣ ਦਿਓ, ਕਿਉਂਕਿ ਜਦੋਂ ਵੀਰੇ ਕਿਸੇ ਨੇ ਸੱਚ ਦੇ ਰਾਹ ਤੇ ਚੱਲਣਾ ਹੋਵੇ ਉਹਦੇ ਮੂਹਰੇ ਕੰਡੇ ਲਾਜ਼ਮੀ ਹੁੰਦੇ ਆ। ਪਰ ਤੁਹਾਡਾ ਵੀਰੇ ਪਿਆਰ ਇਸੇ ਤਰ੍ਹਾਂ ਮਿਲਦਾ ਰਿਹਾ ਤਾਂ ਕੰਡਿਆਂ ਦੇ ਵਿੱਚ ਵੀ ਬਾਈ ਜੀ ਲਾਜ਼ਮੀ ਤੁਰਾਂਗੇ।
ਸੋ ਡੇਢ ਲੱਖ ਰੁਪਏ ਦੇ ਵਿੱਚ ਪੰਤਾਲੀ ਪੰਜਾਹ ਦੇ ਆਸ-ਪਾਸ ਵਾਲੀ ਵੱਛੀ ਤੁਹਾਨੂੰ ਇੱਥੋਂ ਮਿਲੂਗੀ। ਜਿਹੜਾ ਸੱਠ ਹਜ਼ਾਰ ਤੋਂ ਲੈ ਕੇ ਡੇਢ ਲੱਖ ਦਾ ਰੇਟ ਵੀਰ ਨੇ ਦੱਸਿਆ। ਇਕੱਤੀ ਤਰੀਕ ਨੂੰ ਜਿਹੜੇ ਵੀਰ ਨੇ ਗਾਂ ਨਹੀਂ ਵੀ ਲੈਣੀ, ਉਹ ਇੱਥੇ ਆ ਕੇ ਦੇਖ ਸਕਦੇ ਹੋ ਕਿ ਗੱਲਾਂ ਕਹਿਣੀਆਂ ਤੇ ਕਰਨੀ ਦੇ ਵਿੱਚ ਅੰਤਰ ਮਿਲਦਾ ਜਾਂ ਨਹੀਂ ਮਿਲਦਾ। ਇਕੱਤੀ ਤਰੀਕ ਨੂੰ ਤੁਸੀਂ ਇੱਥੇ ਆਓਗੇ, ਜੇਕਰ ਗਾਂ ਵੀ ਨਹੀਂ ਲੈਣੀ, ਤੁਹਾਨੂੰ ਗਾਂਆਂ ਦੇ ਰੇਟ ਬਾਰੇ ਇੱਕ ਨੌਲੇਜ ਹੋ ਜੂਗੀ। ਆਪਾਂ ਮਹੀਨੇ ਵੀਹ ਦਿਨ ਤੱਕ ਸੋਚਦੇ ਪਏ ਆ ਵੀ ਗਾਂ ਲੈਣੀ ਆ, ਤੇ ਇੱਥੇ ਕੁਝ ਸਿੱਖਣ ਨੂੰ ਵੀ ਮਿਲੂ। ਮੰਨ ਕੇ ਚਲੋ ਜਿਹੜੇ ਵੀਰ ਵਿੱਚ ਮੰਡੀ ਤੇ ਹਜ਼ਾਰ ਪਸ਼ੂ ਆਉਂਦਾ ਤੇ ਬੰਦਾ ਦੋ ਹਜ਼ਾਰ ਹੁੰਦਾ, ਕੁਝ ਸਿੱਖਣ ਨੂੰ ਮਿਲਦਾ ਆਪਾਂ ਨੂੰ, ਇੱਥੇ ਸਿੱਖਣ ਨੂੰ ਵੀ ਸਾਨੂੰ ਨਾਲ ਮਿਲੂਗਾ। ਸਾਹਮਣੇ ਸਕਰੀਨ ਤੇ ਆਪਾਂ ਬੈੜ ਦੇਖਦੇ ਪਏ ਆ, ਪੂਰੇ ਕੱਦ ਕਾਠ ਵਾਲੀ ਤੇ ਲੰਬੀ ਲੰਜੀ, ਜਮਾ ਫਿੱਟ ਫਾਟ ਕੰਪੈਕਟ ਹਵਾਨੇ ਵਾਲੀ। ਇੱਕ ਚੀਜ਼ ਆਪਾਂ ਹੋਰ ਨੋਟ ਕਰਾਂ, ਜਿੰਨੀਆਂ ਵਹਿੜਾਂ ਆਪਾਂ ਦੇਖੀਆਂ, ਟੁੱਟਵਾਂ ਲੇਵਾ ਨਹੀਂ ਵੀਰੇ ਆਪਣੇ ਕੋਲ ਹੈਗਾ ਕੋਈ ਵੀ।
ਬਾਈ ਜੀ ਸਾਰੀਆਂ ਫਿਕਸ ਆਰਡਰ ਦੀਆਂ, ਥਣ ਲੇਵਾ। ਬਾਕੀ ਵੀਰੇ ਉਹੀ ਗੱਲ ਕਹਿੰਦੇ ਆ, ਪਰ ਅਸੀਂ ਤਾਂ ਹਜੇ ਵੀ ਸਿੱਖਦੇ ਆ। ਪਰ ਵੀਰੇ ਮੇਰਾ ਜਨਮ ਜਿਹੜਾ ਹੋਇਆ ਸੀ ਸੱਤ ਤਰੀਕ ਸੱਤਵਾਂ ਮਹੀਨਾ ਉੱਨੀ ਸੌ ਸਤਾਸੀ ਨੂੰ, ਉਹਦੇ ਮੇਰੇ ਪਿਤਾ ਜੀ ਚਾਰ ਬੱਸੀਆਂ ਲੈ ਕੇ ਆਏ ਸੀ ਲੁਧਿਆਣੇ ਤੋਂ, ਤੂੜੀ ਦਾ ਵਪਾਰ ਕਰਦੇ ਸੀ। ਸਾਨੂੰ ਬਾਈ ਜੀ ਜੰਮਣ ਗੁੜਤੀ ਵੀ ਇਹਨਾਂ ਦੀ ਮਿਲੀ ਆ। ਪਰ ਵੀਰੇ ਚਲੋ ਜਿੰਨੀ ਕੁ ਨੌਲੇਜ ਹੈਗੀ ਆ, ਪਰ ਅਸੀਂ ਅੱਜ ਵੀ ਬਾਈਆਂ ਤੋਂ ਨੌਲੇਜ ਲੈਨੇ ਆ ਵੀਰੇ।
ਕਹਿੰਦਾ ਭਾਈ ਜੇ ਆਪਾਂ ਅੜਤਾਲੀ ਗਾਵਾਂ ਖਰੀਦੀਆਂ ਤਾਂ ਦੇਖੀ ਉਹ ਹਜ਼ਾਰ ਗਾਂ ਆਪਾਂ
ਵੀਰੇ ਬਿਲਕੁਲ ਦੇਖਿਓ ਵੀਰੇ, ਸਵੇਰ ਚਾਰ ਵਜੇ ਗੱਡੀ ਦੀ ਸੈਲਫ ਵੱਜ ਜਾਂਦੀ ਆ, ਦੋ ਗੱਡੀਆਂ ਹੁੰਦੀਆਂ ਵੀਰ ਜੀ ਨਾਲ ਸਾਡੇ, ਤੇ ਰਾਤ ਦੇ ਦਸ ਵਜੇ ਵੀਰੇ ਘਰੇ ਆ ਕੇ ਵੜਦੇ ਆ। ਤੇ ਗਊਆਂ ਵੀਰੇ ਚੌਦਾਂ ਪੰਦਰਾਂ ਹੀ ਮਸਾਂ ਚੋਂ ਵਿੱਚੋਂ ਸਿਲੈਕਟ ਹੁੰਦੀਆਂ ਨੇ।
ਵੀ ਦਸ ਦਿਨ ਲਾਉਨੇ ਆ ਮਿਹਨਤ ਕਰਦੇ, ਪੰਜ ਛੇ ਦਿਨ ਲੱਗਦੇ ਆ।
ਵੀਰੇ ਬਹੁਤ ਮਿਹਨਤ ਕਰਦੇ ਲੱਗਦੇ ਆ ਬਾਈ ਜੀ। ਕੋਈ ਵੀ ਸਾਡਾ ਹੋਇਆ ਦਿਨ ਨਹੀਂਗਾ ਜਿੱਦੇ ਅਸੀਂ ਗਊਆਂ ਨਹੀਂ ਖਰੀਦੇਗੇ। ਜਿੱਦੇ ਲਾਟ ਕੱਢਦੇ ਆ ਬਾਈ ਜੀ, ਉਹਦੇ ਵੀ ਦੋ ਵਜੇ ਤੋਂ ਬਾਅਦ ਵੀਰੇ ਜਾ ਕੇ ਸੱਤ ਅੱਠ ਸੌ ਦੇ ਹੱਥ ਨੂੰ ਖਰੀਦੀ ਦੇ ਆ।
ਜਿਵੇਂ ਆਪਾਂ ਸਾਹਮਣੇ ਬੈਠ ਦੇਖੀ ਜਾਂਦੇ ਆ, ਦੁੱਧ ਵੀ ਚੰਗਾ ਪਾਊ ਤੇ ਇੱਕ ਚੀਜ਼ ਚ ਦੇਖਿਆ ਥਣ ਹੱਥੀ ਚਵਾਈ ਵਾਲਾ ਇਹਦਾ।
ਵੀਰੇ ਕਰਮ ਵਾਲੀ ਇਹ ਤਾਂ ਪਰੀ ਆ ਗਈ, ਪਰੀ ਕਰਮ ਵਾਲੀ ਵੀਰੇ। ਇਹ ਜਿਹੜੇ ਛੋਟੇ ਵੀਰ ਆ, ਮੇਰੇ ਬੱਚੇ ਆ, ਮੇਰੀਆਂ ਮਾਤਾ, ਮੇਰੀਆਂ ਭੈਣਾਂ, ਕਿਸੇ ਨੇ ਵੀ ਚੁਆਈ ਕਰਨ ਨੂੰ ਸਿੱਖਣੀ ਹੋਵੇ ਵੀਰੇ, ਇੱਕੇ ਮੈਂ ਸਿਲੈਕਟਡ ਪੀਸ ਕਹੂੰਗਾ ਸਾਡੇ ਫਾਰਮ ਦਾ, ਸਾਡੇ ਫਾਰਮ ਦਾ ਬਾਈ ਜੀ ਸਿਲੈਕਟਡ ਪੀਸ ਕਹੂੰਗਾ। ਇਹ ਵੀਰੇ ਮੇਰੇ ਨਾਲ ਕੋਈ ਵੀ ਵੀਰ ਸਾਈ ਲਾ ਜੇ ਬਾਈ ਜੀ, ਪੈਂਤੀ ਲੀਟਰ ਦਾ ਚਵਾ ਕੇ ਦੇਵਾਂਗੇ ਵੀਰੇ। ਕੋਈ ਵੀ ਵੀਰ ਲੈ ਗਿਆ ਇਹਨੂੰ ਵੀਰੇ ਪਹਿਲ ਦੇ ਆਧਾਰ ਤੇ ਕੱਲ ਨੂੰ ਪੰਜ ਮਿੰਟ ਦੇ ਵਿੱਚ ਸੌਦਾ ਹੋਊਗਾ ਇਹਦਾ ਕਰਮ ਵਾਲੀ ਦਾ ਬਾਈ ਜੀ।
ਸੋ
ਬਾਕੀ ਵੀਰੇ ਵੱਡੀ ਗੱਲ, ਵੱਡੀ ਗੱਲ ਬਾਈ ਜੀ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਸਵੈਪ ਮਸ਼ੀਨਾਂ ਵੀਰੇ, ਕ੍ਰੈਡਿਟ ਕਾਰਡ ਤੇ ਤੁਹਾਡੀ ਚਾਹੇ ਪੰਜ ਲੱਖ ਦੀ ਲਿਮਟ ਆ ਗਈ, ਗਊ ਦੀ ਪੇਮੈਂਟ ਤੇ ਵਿਦ ਤੁਹਾਡਾ ਵੀਰੇ ਟਰਾਂਸਪੋਰਟ ਦਾ ਵੀ ਨਾਲ ਹੋਊਗਾ, ਵੀਹ ਪੰਜਾਹ ਹਜ਼ਾਰ ਦੀ ਨਾਲ ਨਗਦ ਲੋੜ ਆ ਉਹ ਵੀ ਦੇਵਾਂਗੇ। ਐਚ ਡੀ ਐਫ ਸੀ ਦਾ ਜਿਹੜਾ ਕ੍ਰੈਡਿਟ ਕਾਰਡ ਆ ਉਹਦੀਆਂ ਕਿਸ਼ਤਾਂ ਵੀ ਬਣਨਗੀਆਂ, ਬਾਰਾਂ ਬਣਾ ਲਓ, ਚੌਵੀ ਬਣਾ ਲਓ, ਛੱਤੀ ਬਣਾ ਲਓ, ਪਰ ਤੁਹਾਡੇ ਵੀਰੇ ਕ੍ਰੈਡਿਟ ਕਾਰਡ ਦੀ ਲਿਮਟ ਹੋਣੀ ਜ਼ਰੂਰੀ ਆ ਜੀ।
ਸੋ ਵੀਰੋ, ਬੈੜਾ ਤੁਹਾਨੂੰ ਮੰਨ ਕੇ ਚਲੋ ਟੌਪ ਤੋਂ ਟੌਪ ਦਿਖਾਉਣੇ ਪਏ। ਇੱਕ ਚੀਜ਼ ਆਪਾਂ ਬੈੱਡ ਬਾਰੇ ਦੱਸਦੇ, ਜਿਹੜੇ ਵੀਰੇ ਕਹਿੰਦੇ ਚੌਂਤੀ ਪੈਂਤੀ ਕਿਲੋ ਦੁੱਧ ਚੋਣਾ, ਬੈੜ ਇੱਕ ਰੱਖਣੀ ਆ, ਹੱਥੀ ਚਵਾਈ ਕਰਨੀ ਆ, ਮਸ਼ੀਨ ਹੈ ਨਹੀਂ, ਆਹ ਬੈੜ ਤੁਹਾਡਾ ਸੁਪਨਾ ਪੂਰਾ ਕਰੂਗੀ। ਅੱਗੇ ਇੱਕ ਹੋਰ ਨਿਕਲੇ ਭਰੀ ਕਰਮ ਵਾਲੀ, ਤੇ ਇਹਦਾ ਬਾਇਓਡਾਟਾ ਬਾਈ ਜੀ, ਕਿਹੜਾ ਸੂਆ ਸੁੰਦੀ ਆ ਤੇ ਇਹ ਕਿੰਨੇ ਦਿਨ ਲੈਂਦੀ ਆ?
ਢਿੱਲੋਂ ਬਾਈ, ਸੈਂਤੀ ਬੈੜਾਂ ਦਾ ਬਾਇਓਡਾਟਾ ਲਿਖਤੀ ਰੂਪ ਦੇ ਵਿੱਚੋਂ ਆਇਆ, ਫਾਰਮ ਦੇ ਵਿੱਚੋਂ ਖੁੱਲੀਆਂ ਆਈਆਂ ਨੇ।
ਠੀਕ ਹੈ।
ਬਾਈ ਬੈੜਾਂ ਵੀਰੇ ਪਹਿਲਾ ਸੂਆ, ਖੀਰੀਆਂ ਦੋਂਦੀਆਂ ਚੌਗੀਆਂ ਨੇ। ਤੇ ਇਹ ਬੈੜ ਵੀਰੇ ਸੂਆ ਤਾਂ ਦੂਜਾ ਸੂੰਦੀ ਆ, ਪਰ ਇਹਨੇ ਚੌਕ ਦੇ ਹਜੇ ਪੂਰੇ ਕਰੇ ਆ ਵੀਰੇ, ਸਿੱਗ ਦੇ ਚੱਕੇ ਆ ਗਏ ਤੇ ਸੂਣ ਨੂੰ ਬਾਈ ਜੀ ਤੇਰਾਂ ਤੋਂ ਚੌਦਾਂ ਦਿਨ ਬਾਕੀ ਆ। ਇਹ ਵੀਰੇ ਆਪਾਂ ਇਹਦੀ ਤੀਜੀ ਪੀੜ੍ਹੀ ਤੱਕਰ ਦਾ ਵੀ ਵੀਰੇ ਇਹਦਾ ਆਪਾਂ ਸਾਰਾ ਰਿਕਾਰਡ ਦੇ ਦਿਆਂਗੇ, ਗ੍ਰੈਂਡਫਾਦਰ ਤੱਕਰ ਦਾ ਵੀ ਵੀਰੇ।
ਠੀਕ ਹੈ, ਸਾਰਾ ਬਾਇਓਡਾਟਾ ਲਿਖਤੀ ਰੂਪ ਚ ਮਿਲੂਗਾ ਜਮਾ।
ਬਿਲਕੁਲ। ਇਹ ਵੀਰੇ ਏਦਾਂ ਨਹੀਂ ਗਿਆ, ਜਦੋਂ ਨਾ ਵੀਰੇ ਬੰਦਾ ਆ ਗਿਆ ਬਾਈ ਜੀ, ਕੱਲੀ ਕੱਲੀ ਗਊ ਤੇ ਖੜ ਖੜ ਕੇ ਝਾਕੂਗਾ ਵੀਰੇ। ਇਹ ਇਹ ਨਹੀਂ ਵੀ ਨਗ ਪੂਰੇ ਕਰਤੇ, ਇਹ ਗਾਈਆਂ ਦੇ ਵੀਰੇ ਪੁੱਤ ਲਾਏ ਨੇ। ਬਾਕੀ ਰੇਟ ਦੇ ਵਿੱਚ ਵੀਰੇ ਪੂਰਾ ਜਾਣੀ ਦੀ ਐ ਨਜ਼ਾਰੇ ਲਿਆ ਦਿਆਂਗੇ। ਜਿਹੜੀਆਂ ਝੂਠ ਦੀਆਂ ਦੁਕਾਨਾਂ ਨੇ ਵੀਰੇ, ਥੋੜੀਆਂ ਜਿਹੀਆਂ ਦੁਕਾਨਾਂ ਦੇ ਨਾਲ ਆਪਣਾ ਬਾਈ ਜੀ ਕੰਪੀਟੀਸ਼ਨ ਚੱਲਦਾਗਾ, ਪਰ ਜੱਟ ਦਾ ਪੁੱਤਾਂ ਵੀਰੇ ਇਹ ਜੀ ਮੰਜੀ ਪੀੜੀ ਠੋਕੂਗਾ, ਯਾਦ ਰੱਖਣਗੇ। ਊਂ ਨਹੀਂ ਵੀਰੇ ਕਿਸੇ ਤੇ ਮੈਂ ਵੀਰੇ ਨੂੰ ਕਰਦਾ, ਜੈਲਸੀ ਨਹੀਂ ਕਰਨੀ ਚਾਹੀਦੀ। ਕੰਮ ਦੇ ਵਿੱਚ ਆਓ ਵੀਰੇ, ਮੈਦਾਨ ਦੇ ਵਿੱਚ ਆਓ, ਪਤਾ ਫੇਰ ਲੱਗਦਾਗਾ। ਕੁਆਲਿਟੀ ਤੇ ਕੰਮ ਕਰੋ ਵੀਰੇ, ਰੇਟ ਦੇ ਵਿੱਚ ਨਜ਼ਾਰੇ ਲਿਆਓ, ਸਾਡੇ ਨੂੰ ਜ਼ਿਆਦਾ ਵੇਚੋ। ਮੈਂ ਇਹ ਨਹੀਂ ਕਹਿੰਦਾਗਾ, ਅਸੀਂ ਵੀਰੇ ਸੱਠ ਤੋਂ ਡੇਢ ਦਾ ਭਾਅ ਲਾਉਣੇ, ਤੁਸੀਂ ਵੀਰੇ ਪੰਜਾਹ ਤੋਂ ਲੱਖ ਦਾ ਲਾਓ, ਸਵਾਦ ਫੇਰ ਆਊਗਾ। ਆਹ ਦੇਖ ਸਕਦੇ ਹੋ ਵੀਰੇ, ਦੋ ਦੰਦ ਬੱਚਾ, ਪਹਿਲਾ ਸੂਆ, ਪਹਿਲਾ ਸੂਆ ਵੀਰੇ ਬੱਚਾ ਦੇਖ ਸਕਦੇ ਹੋ ਬਾਈ ਜੀ, ਇਹ ਰਾਤ ਸੂਈ ਆ ਬੈੜ। ਤੇ ਉਦੋਂ ਅੱਗੇ ਵੀਰੇ ਪਹਿਲਾ ਸੂਆ ਬਾਈ ਜੀ, ਇਹ ਵੀ ਦੋ ਦੰਦ ਪੂਰੀ ਆ, ਬਾਹਠ ਹਜ਼ਾਰ ਦਾ ਬੱਚਾ ਦੇ ਦਿਆਂਗੇ, ਬਾਹਠ ਹਜ਼ਾਰ ਦਾ ਵੀਰੇ ਬੱਚਾ ਦੇ ਦਿਆਂਗੇ।
ਵੀਡੀਓ ਬਣਾਈ ਜਾਂਦਾ। ਆਪਾਂ ਬਾਹਰ ਵਿਹੜਾ ਦੇਖੀ ਜਾਂਦੇ, ਇਹਨਾਂ ਦਾ ਪਿਛੋਕੜ ਕੀ ਹੈ ਜੀ?
ਬਾਈ ਜੀ ਕੱਲੀ ਕੱਲੀ ਗਊ ਏ, ਉਹ ਨਹੀਂ ਵੀ ਲੀਲੀਆਂ ਫੀਲੀਆਂ ਨੇ, ਹੈ ਵੀ ਸਾਰੇ ਗਾਈਆਂ ਦੇ ਪੁੱਤ, ਅੱਠ ਹੋਰ ਆਉਣ ਵਾਲੀਆਂ। ਪਹਿਲਾਂ ਕੋਈ ਨਾ ਅਜੇ ਇਕੱਤੀ ਤਰੀਕ ਨੂੰ ਵੇਚਾਂਗੇ, ਜਿਹਨੇ ਨਹੀਂ ਵੀ ਗਊ ਲੈਣੀ ਉਹ ਵੀ ਆ ਜੇ, ਮੇਲਾ ਲਾਜ਼ਮੀ ਦੇਖ ਕੇ ਜਾਵੇ, ਮਿਲੂਗਾ ਵੀਰੇ।
ਸਿੱਖਣ ਨੂੰ ਮਿਲੂ ਕੁਛ।
ਜੇ ਜਿਹਦੇ ਪੱਲੇ ਆਪਦੇ ਕੁਛ ਸਾਨੂੰ ਦੱਸ ਕੇ ਜਾਵੇ, ਅਸੀਂ ਵੀ ਸਿੱਖਾਂਗੇ। ਇਹ ਵੀਰੇ ਪਹਿਲਾ ਸੂਆ, ਚਾਰ ਦੰਦ ਦਾ, ਹਜੇ ਦਸ ਤੋਂ ਬਾਰਾਂ ਦਿਨ ਦੀ ਬਾਕੀ ਆ। ਦੇਖੋ ਵੀਰੇ ਬੈੜ ਦੀ ਕੁਆਲਿਟੀ।
ਪੂਰੀ ਫੇਸ ਬਿਊਟੀ, ਕੱਦ ਕਾਠ ਵਾਲੀ ਵਹਿੜ,
ਇਹ ਵੀਰੇ ਗਰਲੈਂਡੋ ਦੇ ਵਿੱਚ ਕ੍ਰਾਸ ਆ, ਇਹ ਵੀ ਦਸ ਤੋਂ ਬਾਰਾਂ ਦਿਨ ਲੈ ਜੂਗੀ, ਦੂਜਾ ਸੂਆ, ਦੰਦੀ ਭਰੀ ਵੀ ਆ ਜੀ।
ਦੰਦੀ ਭਰੀ ਵੀ, ਦੂਜਾ ਸੂਆ,
ਹਾਂਜੀ, ਉਹ ਜਿਹੜੀ ਉਹ ਪਹਿਲੀ ਬੈੜ ਆ ਵੀਰੇ, ਤੀਜਾ ਸੂਆ ਆ, ਤੀਜਾ ਸੂਆ ਗਈ, ਪਰ ਦੁੱਧ ਚੰਗਾ ਦੇ ਦੂਗੀ।
ਗੁੱਲੇ ਵਾਲਾ ਥਣ।
ਚਲੋ ਜਿਹੜੀ ਤੀਜਾ ਤੀਜਾ ਕਹਿ ਕੇ ਵੇਚਾਂਗੇ, ਇਹ ਨਹੀਂ ਵੀ ਵਪਾਰੀ ਦੇ ਘਰੇ ਪਹਿਲਾ ਦੂਜਾ ਹੀ ਜੰਮਦੀ ਆ। ਇਹ ਵੀਰੇ ਪਹਿਲਾ ਸੂਆ ਬੈੜ ਆ ਗਈ, ਇਹ ਸੋਲਾਂ ਦਿਨ ਦੀ ਬਾਕੀ ਆ ਬਾਈ ਜੀ, ਦੰਦਾਂ ਦੇ ਵਿੱਚ ਇਹ ਦੋ ਦੰਦ ਆ ਜੀ, ਸੋਲਾਂ ਦਿਨ ਦੀ ਬਾਕੀ ਆ, ਵੱਡੇ ਕੱਦ ਵੇਲ ਦੇ ਵਿੱਚ ਇਹ ਹੋ ਸਕਦਾ ਲਾਰਜ ਨਾ ਵਿਕੇ।
ਅੱਗੇ ਕਾਫੀ ਕਲਰ ਦੀ ਵੱਡੀ ਜਰਸੀ ਦੇਖੀ ਜਾਂਦੇ ਆਪਾਂ।
ਇਹ ਕਾਫੀ ਜਰਸੀ ਆ ਗਈ ਵੀਰੇ, ਵੀਹ ਤੋਂ ਪਲੱਸ ਵਾਲਾ ਬੱਚਾ ਹੈਗਾ। ਇਹ ਵੀਰੇ ਕਾਫੀ ਜਰਸੀ ਆਈ ਆ, ਇਹ ਵੀਰਾਂ ਦੀ ਵੀਰੇ ਦਿਲਾਂ ਦੀ ਧੜਕਣ ਆ ਗਈ। ਕਾਫੀ ਜਰਸੀ ਦੇ ਵਿੱਚ ਵੀਰ ਬਹੁਤ ਸ਼ੌਕੀਨ ਆ। ਔਰ ਸਾਹੀਵਾਲ ਆ ਗਈ ਵੀਰੇ, ਵੀਹ ਤੋਂ ਪਲੱਸ ਵਾਲਾ ਬੱਚਾ, ਉਹ ਦੇਖ ਸਕਦੇ ਹੋ ਥਣ ਲੇਵੇ ਦੀ ਕੁਆਲਿਟੀ, ਲੇਵੇ ਦੀ ਕੁਆਲਿਟੀ, ਠੰਡੀ ਸੀਲ, ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, ਟੌਪ ਦਾ ਬੱਚਾ ਹੈਗਾ। ਆ ਵੀ ਪਲੂਣ ਬੱਸੀ ਆ ਵੀਰੇ, ਫਾਰਮ ਵਾਲੀ ਆ, ਚਾਰ ਦੰਦ ਦਾ, ਸੂੰਦੀ ਆ, ਦਰਦ ਕਰਦੀ ਸੀ ਇਸ ਕਰਕੇ ਠਾਈ ਨਹੀਂ ਹੈਗੀ ਗੀ। ਅੰਦਰਾਂ ਦੀਆਂ ਬੜਾਂ ਦੇ ਆ ਜਾਓ ਵੀਰੇ, ਕੈਮਰਾ ਦਿਖਾ
ਸੋ ਵੀਰੋ, ਜਰਸੀ ਦਾ ਮੂੰਹ ਮੱਥਾ ਦੇਖੋ, ਕਿਆ ਬਾਤ ਆ, ਟੋਆ ਟਾ ਪੂਰੀ ਧਾਕੜ ਜਰਸੀ ਆ। ਜਿਹੜੇ ਵੀਰੇ ਕਹਿੰਦੇ ਪੰਜਾਬ ਵਾਲੀ ਜਰਸੀ ਲੈਣੀ ਆ, ਪੂਰੀ ਮੰਨ ਕੇ ਚਲੋ ਫੁੱਲ ਕੱਦ ਕਾਠ ਬੇਲ ਦੇ ਵਿੱਚ ਆ, ਚਾਰੇ ਥਣਾਂ ਦੇ ਗੁੱਠ ਦੇ ਕਰਮ ਵਾਲੀ। ਮੰਨ ਕੇ ਚਲੋ ਜਿਹੜੇ ਵੀਰ ਨੂੰ ਤਮੰਨਾ ਥੋੜਾ ਜਲਦੀ ਆਉਣ ਦਾ ਫੋਕਸ ਰੱਖਿਓ, ਕਿਉਂਕਿ ਮੰਨ ਕੇ ਚੱਲੋ ਵੀ ਕਾਫੀ ਕਲਰ ਦੀ ਜਰਸੀ ਇੱਕੋ ਹੀ ਆਪਣੇ ਕੋਲੇ।
ਇੱਕੋ ਹੀ ਆ ਵੀਰੇ, ਹੁਣ ਥੋੜੇ ਕ੍ਰਾਸ ਚ ਹੈਗੀਆਂ ਕਾਫੀ ਨੇ ਕਈ ਨੇ।
ਠੀਕ ਹੈ।
ਬਾਕੀ ਵੀਰੇ ਵੱਡੀ ਗੱਲ, ਵੱਡੀ ਗੱਲ ਵੀਰ ਜੀ, ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਤੇਰਾਂ ਰੁਪਏ ਕਿਲੋਮੀਟਰ ਪੰਜਾਬ ਪੰਜਾਬ ਦਾ ਵੀਰੇ। ਆ ਠਾ ਲਿਓ, ਉੱਪਰ ਸੱਤ ਪਈ, ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀ ਵੀਰ ਨੇ ਦੂਰੋਂ ਆਉਣਾ, ਇੱਕ ਬੈੜ ਲੈ ਕੇ ਜਾਣੀ ਆ, ਬੇਚਿੰਤ ਹੋ ਕੇ ਆਵੇ ਵੀਰੋ। ਵੀਰ ਦੀ ਇੱਕ ਦੂਜੇ ਨਾਲ ਸਾਂਝੀ ਪੈ ਜੂਗੀ, ਕਿਰਾਇਆ ਅੱਧੋ ਅੱਧੀ ਹੋ ਜੂ, ਕਿਉਂਕਿ ਪ੍ਰਮਾਤਮਾ ਦੀ ਕਿਰਪਾ ਸਦਕਾ ਆਪਣਾ ਜਿਹੜਾ ਲਾਟ ਤੇ ਵੀਰੇ ਹਰੇਕ ਏਰੀਏ 'ਚ ਪੰਜ ਪੰਜ ਚਾਰ ਚਾਰ ਗਊਆਂ ਜਾਂਦੀਆਂ ਨੇ ਲਾਜ਼ਮੀ। ਆ ਆ ਗਿਆ ਵੀਰੇ ਬੱਚਾ ਗਰਲੈਂਡੋ, ਦੋ ਦੰਦ ਦਾ ਵੀਰੇ, ਦੋ ਦੰਦ। ਪਿਛਲੇ ਲਾਟ 'ਚ ਬਿਆਲੀ ਸੀ, ਉਹ ਚੋਂ ਦੋ ਬਾਕੀ ਰਹਿ ਗਈਆਂ ਸੀ ਇਹ। ਆਹ ਦੇਖੋ ਠੰਡੀ ਸੀਲ ਵੀਰੇ, ਆਹ ਦੇਖੋ ਥਣ, ਆਹ ਦੇਖ ਸਕਦੇ ਹੋ, ਬਹੁਤ ਠੰਡਾ ਸੀਲ ਬੱਚਾ ਵੀਰੇ। ਆਹ ਵੈੜ ਆ ਗਈ ਵੀਰੇ, ਇਹ ਵੀ ਦੂਜਾ ਸੂਆ, ਵੱਡੇ ਕੱਦ ਦੇ ਵਿੱਚ, ਦੇਖੋ ਥਣ ਲੇਵੇ ਵਾਲੀ। ਆਹ ਵੈੜ ਵੀਰੇ ਤਾਜੀ ਸੂਈ ਆ, ਬਾਰਾਂ ਜਾਨੀ ਦੁੱਧ ਦੇ ਥੱਲੇ ਵੀਰੇ ਇਸ ਵਕਤ ਸਤਾਈ ਤੋਂ ਅਠਾਈ ਗਿਆਗਾ, ਪਰ ਦੁੱਧ ਪੈਂਤੀ ਕਿਲੋ ਵਾਲਾ ਬੱਚਾ ਹੈਗਾ। ਆਹ ਬੱਚੇ ਥੱਲੇ ਵੀਰੇ ਚੌਵੀ ਕਿਲੋ ਆ ਹਜੇ, ਤੇ ਆਹ ਬੱਚਾ ਵੀਰੇ ਕੱਲ ਤਾਜ਼ਾ ਸੂਆ ਹੈਗਾ, ਇਹ ਵੀ ਵੀਹ ਦੇ ਲਵੇ ਲੈ ਜਾਂਗੇ ਉੱਤੇ ਵੀ।
ਗਰਲੈਂਡੋ ਚ ਆ ਗਈ।
ਹਾਂਜੀ, ਆਹ ਵੈੜ ਵੀਰੇ ਥੋੜੀ ਜਿਹੀ ਐ ਸੈਟ ਕ੍ਰਾਸ ਆ, ਫਾਰਮ ਵਾਲੀ ਵੈੜ ਆ। ਇਹਦੀ ਜਿਹੜੀ ਜਨਮ ਡੇਟ ਆ ਵੀਰੇ, ਉਹ ਵੀ ਇਹਦੀ ਇੱਥੇ ਬਕਾਇਦਾ ਇੱਥੇ ਹੀ ਲਿਖੀ ਵੀ ਆ ਗਈ, ਆਹ ਦੇਖ ਸਕਦੇ ਹੋ ਬਾਈ ਜੀ। ਤੋ ਆਹ ਟੋਕਨ ਤੇ ਆ ਵੀਰੇ ਸਾਰਾ ਕੁਝ।
ਸਾਰਾ ਬਾਇਓਡਾਟਾ ਨਾਲ ਆ।
ਇਹ ਵੀਰੇ ਵੀਹ ਦਿਨ ਦੀ ਕੱਚੀ ਆ। ਠੰਡੀ ਸੀਲ ਤਾਂ ਵੀਰੇ ਦਾ ਕੋਈ ਅੰਤ ਹੀ ਨਹੀਂਗਾ। ਠੰਡੀ ਸੀਲ ਤਾਂ ਇੰਨੀਆਂ ਜਿਵੇਂ ਮਰਜ਼ੀ ਬਾਈ ਜੀ ਹੱਥ ਲਾਈ ਚੱਲੋ। ਵੀਹ ਦਿਨ ਦੀ ਕੱਚੀ ਆ। ਉਦੋਂ ਅੱਗੇ ਆ ਗਈ ਵੀਰੇ, ਇਹਦੇ ਥੱਲੇ ਛੱਬੀ ਕਿਲੋ ਰੈਡੀ ਹੋਊਗਾ। ਆਹ ਸੂਣ ਵਾਲੀ ਆ ਵੀਰੇ। ਆਹ ਬੈਡ ਵੀ ਦੂਜਾ ਸੂਆ ਬਾਈ ਜੀ, ਸੂਣ ਵਾਲੀ ਆ। ਇਹਨੇ ਬੱਚਾ ਕੀ ਦਿੱਤਾ ਬਾਈ? ਆ ਵੀਰੇ ਗਰਲੈਂਡੋ ਹੁਣੇ ਤਾਜੀ ਸੂਈ ਆ ਵੀਰੇ, ਆਹ ਦੇਖ ਸਕਦੇ ਹੋਗੇ। ਤੇ ਆਹ ਬੈਡ ਵੀਰੇ ਤੀਜਾ ਸੂਆ। ਆਹ ਤਿੰਨ ਚਾਰ ਨਾਗ ਆ ਗਏ ਬਾਈ ਜੀ, ਆਫਰ ਆ ਸੱਠ ਤੋਂ ਥੱਲੇ ਵਾਲੇ।
ਠੀਕ ਹੈ।
ਇਹ ਸੱਠ ਤੋਂ ਥੱਲੇ ਵਾਲੇ ਆਫਰ ਆ। ਅੱਠ ਨਾਗ ਆਪਣੇ ਹੋਰ ਬਾਕੀ ਆ। ਜਿਹੜੇ ਵੀਰਾਂ ਨੇ ਆਉਣਾ ਵੀਰੇ, ਬਾਹਰੋਂ ਭਾਅ ਦੇਖ ਲਓ, Chhiniwal Kalan ਕੇ ਚ ਵੀਰੇ ਪੰਜ ਮਿੰਟ ਦੇ ਵਿੱਚ ਸੌਦਾ ਲੈ ਲਓਗੇ, ਮਗਰੋਂ ਪਿੱਛੋਂ ਕੋਈ ਵੀਰ ਨਾ ਆਵੇ। ਐਂਡ ਤੇ ਇੱਕ ਗੱਲ ਲਾਜ਼ਮੀ ਕਹਿਣਾ ਵੀਰੇ, ਮੈਂ ਵੀ ਵਪਾਰ ਕਰਦਾਗਾ, ਸਾਰੀ ਚੀਜ਼ ਦਾ ਵਪਾਰ ਕਰਦੇ ਆ, ਘਰ ਦੀ ਗਊ ਕੋਈ ਨਹੀਂ ਵੀਰੇ ਬਾਹਰੋਂ ਖਰੀਦ ਕੇ ਲੈ ਕੇ ਆਉਣੇ ਆ। ਤੁਸੀਂ ਵੀਰੇ ਪੈਸੇ ਖਰਚਣੇ ਆ ਤਾਂ ਦੇਖ ਪਰਖ ਕੇ ਨਿਰਖ ਦਾ ਵੀਰੇ ਤੁਹਾਡਾ ਹੱਕ ਬਣਦਾਗਾ। ਸਾਡੇ ਕੋਲੋਂ ਗਊ ਲੈ ਕੇ ਨਾ ਦੇਖ ਕੇ ਨਿਰਖ ਪਰਖਣ ਲੈ ਕੇ ਜਾਓ, ਬਾਅਦ ਚੋਂ ਕਿਸੇ ਕਿਸਮ ਦੀ ਕੋਈ ਗਾਰੰਟੀ ਨਹੀਂ ਹੋਣੀ। ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।